ਦੇ ਵਿੱਚ ਜਾ ਕੇ ਜਦੋਂ ਤੀਰ ਵੱਜਿਆ, ਉਹ ਇੱਕਦਮ ਠਠੰਬਰ ਗਏ। ਜਦੋਂ ਉਹਨਾਂ ਨੇ ਤੀਰ ਕੱਢ ਕੇ ਵੇਖਿਆ ਵੀ ਨਾਲ ਚਿੱਠੀ ਵੀ ਲੱਗੀ ਹੈ, ਕਹਿੰਦੇ ਨਹੀਂ ਨਹੀਂ, ਬਚ ਗਏ, ਕਲਗੀਧਰ ਪਾਤਸ਼ਾਹ ਦਾ ਤੀਰ ਹੈ, ਨਾਲ ਚਿੱਠੀ ਹੈ, ਪੜ੍ਹ ਕੇ ਦੇਖੋ। ਚਿੱਠੀ ਪੜ੍ਹੀ, ਕਲਗੀਧਰ ਪਾਤਸ਼ਾਹ ਨੇ ਲਿਖਿਆ ਵੀ ਆਪਾਂ ਜੰਗ ਫਤਿਹ ਕਰ ਚੁੱਕੇ ਹਾਂ ਤੇ ਉਸ ਥਾਂ ਦਾ ਨਾਮ ਫਤਿਹਪੁਰ ਹੈ। ਇਲਾਕੇ ਦੀਆਂ ਕੇ ਨਦੌਣ ਸਾਹਿਬ ਤੱਕ ਪਹਿਲੀ ਵਾਰ ਪਹੁੰਚੇ ਤੇ ਉਸ ਤੋਂ ਬਾਅਦ 'ਚ ਕਿਉਂਕਿ ਸਫ਼ਰ ਲੰਬਾ ਹੈ, ਉਹ ਸਿੰਬੋਲਿਕ ਨਗਰ ਕੀਰਤਨ ਸੀ। ਉਹ ਹਰ ਸਾਲ ਫਰਵਰੀ ਦੇ ਵਿੱਚ ਨਦੌਣ ਫਤਿਹ ਦਿਵਸ ਕੱਢਦੇ ਆ। ਉਦੋਂ ਅਗਲੀ ਤੀਜੀ ਜੰਗ ਹੋਈ। ਸਾਰਿਆਂ ਦੇ ਨਾਂ ਸਾਰਿਆਂ ਦੇ ਨਾਂ ਲੈਣ ਤੋਂ ਬਿਨਾਂ ਹੀ ਤੁਹਾਡੇ ਕੋਲ ਆਪਣੀ ਹਾਜ਼ਰੀ ਜਿਹੜੀ ਸੁਨਿਸ਼ਚਿਤ ਕਰਦਾ। ਕਲਗੀਧਰ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਮੈਂ ਚਾਹੁੰਦਾ ਮੇਰੀ ਹਾਜ਼ਰੀ ਲੱਗੇ, ਤੁਹਾਡੀ ਹਾਜ਼ਰੀ ਲੱਗੇ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ। ਵਰਖਾ ਕੀਤੀ ਤੇ ਇਹ ਜਿਹੜੀ ਗੁਲੇਰ ਨੂੰ ਚਾਰ ਚਫੇਰਿਓਂ ਘੇਰਾ ਪਿਆ ਸੀ, ਉਹ ਘੇਰਾ ਤੋੜ ਕੇ ਉਹਨਾਂ ਫੌਜਾਂ ਨੂੰ ਮਾਰ ਮੁਕਾ ਕੇ ਹੁਸੈਨ ਨੂੰ ਖਤਮ ਕਰਕੇ ਇੱਥੋਂ ਭੇਜਿਆ। ਅੱਜ ਤੋਂ ਤੀਹ ਸਾਲ ਪਹਿਲਾਂ ਇਹ ਜੰਗ ਹੋਈ। ਭਾਵੇਂ ਕਿ ਇਹ ਜੰਗ ਫਰਵਰੀ ਦੇ ਮਹੀਨੇ ਦੇ ਵਿੱਚ ਹੋਈ, ਪਰ ਅਸੀਂ ਕਿਉਂਕਿ ਫਰਵਰੀ ਦੇ ਮਹੀਨੇ ਦੇ ਵਿੱਚ ਨਦੌਣ ਫਤਿਹ ਦਿਵਸ ਵੀ ਮਨਾਉਣਾ ਹੁੰਦਾ ਹੈ, ਭੰਗਾਣੀ ਫਤਿਹ ਦਿਵਸ ਵੀ ਅਸੀਂ ਦਸ ਫਰਵਰੀ ਨੂੰ ਮਨਾਉਂਦੇ ਆ, ਉਸ ਤੋਂ ਮਗਰੋਂ ਬਸੰਤ ਪੰਚਮੀ ਵੀ ਆਉਂਦੀ ਹੈ, ਉਸ ਤੋਂ ਮਗਰੋਂ ਹੋਲਾ ਮਹੱਲਾ ਵੀ ਆਉਂਦਾ ਹੈ। ਅਸੀਂ ਇਹ ਦਿਨ ਮਨਾਉਣ ਦੇ ਲਈ ਦਿਨ ਅੱਗੇ ਪਿੱਛੇ ਕਰ ਲਏ। ਤੁਹਾਡੇ ਨਾਲ ਵਾਅਦਾ ਹੈ, ਜੇ ਸਤਿਗੁਰੂ ਨੇ ਸਮਾਂ ਬਖਸ਼ਿਆ, ਹਰ ਵਾਰ ਗੁਲੇਰ ਫਤਿਹ ਦਿਵਸ ਜਿਹੜਾ ਆਪਾਂ ਵੱਡੇ ਪੱਧਰ ਤੇ ਮਨਾਇਆ ਕਰਨਾ ਹੈ। ਮੈਂ ਮੈਂ ਧੰਨਵਾਦ ਕਰਦਾ ਕਾਂਗੜੇ ਜ਼ਿਲ੍ਹੇ ਦੀ ਸਮੁੱਚੀ ਸੰਗਤ ਦਾ, ਹਮੀਰਪੁਰ ਜ਼ਿਲ੍ਹੇ ਦੀ ਸਮੁੱਚੀ ਸੰਗਤ ਦਾ, ਉੱਥੇ ਹੀ ਧੰਨਵਾਦ ਕਰਦਾ ਰਾਘਵ ਗੁਲੇਰੀਆ ਜੀ ਦਾ, ਜਿਨ੍ਹਾਂ ਨੇ ਬੜੀ ਵੱਡੀ ਫਰਾਖਦਿਲੀ ਵਿਖਾਈ। ਅਸਲੀ ਪਿਛਲੇ ਦਿਨਾਂ ਦੇ ਵਿੱਚ ਇਹ ਲੱਭਦੇ ਸੀ ਵੀ ਕਿਤਾਬਾਂ ਦੇ ਵਿੱਚ ਪੜ੍ਹਦੇ ਆ ਵੀ ਕਿੱਥੇ ਚੌਦਵੀਂ ਕਿੱਥੇ ਚੌਥੀ ਜੰਗ ਹੋਈ, ਗੁਲੇਰ ਕਿਹੜੀ ਥਾਂ ਹੈ, ਕਿੱਥੇ ਚੌਥੀ ਜੰਗ ਹੋਈ, ਉਹ ਕਿਹੜੀ ਥਾਂ ਹੋਵੇਗੀ ਜਿੱਥੇ ਜੰਗ ਹੋਈ। ਪਰ ਰਾਘਵ ਗੁਲੇਰੀਆ ਜੀ ਨੇ ਵੱਡਾ ਦਿਲ ਕੀਤਾ, ਕਹਿੰਦੇ ਕਲਗੀਧਰ ਪਾਤਸ਼ਾਹ ਉਸ ਵੇਲੇ ਵੀ ਸਾਡੇ ਮਹਿਲਾਂ ਦੇ ਵਿੱਚ ਚਰਨ ਪਾ ਕੇ ਗਏ ਸੀ ਤੇ ਸਾਨੂੰ ਕਿਰਤਾਰਥ ਕਰਕੇ ਗਏ ਸੀ। ਹੁਣ ਵੀ ਤੁਸੀਂ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਕਲਗੀਧਰ ਪਾਤਸ਼ਾਹ ਦਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰੀ ਦੇ ਵਿੱਚ ਸਾਡੇ ਮਹਿਲਾਂ ਦੇ ਵਿੱਚ ਕਰੋ। ਉਹਨਾਂ ਨੇ ਹੋਰ ਹੋਰ ਬੜੀ ਵੱਡੀ ਗੱਲ ਕਹੀ ਵੀ ਅਸੀਂ ਗੁਲੇਰ ਫਤਿਹ ਦਿਵਸ ਦੀ ਯਾਦ ਦੇ ਵਿੱਚ ਆਪਣੇ ਮਹਿਲਾਂ ਦੇ ਵਿੱਚ ਕੋਈ ਇੱਕ, ਦੋ, ਤਿੰਨ ਜਿੰਨੇ ਕਮਰੇ ਤੁਸੀਂ ਚਾਹੋ ਕਿ ਉਹਦੇ ਵਿੱਚ ਉਹਨਾਂ ਦਿਨਾਂ ਦੀ ਯਾਦ ਨੂੰ ਤਾਜ਼ਾ ਕਰਦੀਆਂ ਪੇਂਟਿੰਗ ਜਿਹੜੀਆਂ ਉਹ ਬਣਾ ਕੇ ਕਲਗੀਧਰ ਪਾਤਸ਼ਾਹ ਦੀ ਯਾਦ ਦੇ ਵਿੱਚ ਇੱਥੇ ਰੱਖਾਂਗੇ। ਇਹਨਾਂ ਦਾ ਜਿੱਥੇ ਮੈਂ ਬਹੁਤ ਧੰਨਵਾਦ ਕਰਦਾ, ਉੱਥੇ ਹੀ ਸਟੇਜ ਤੇ।
ਮੈਡਮ ਰੀਨਾ ਡਿਡੋਚ, ਉਹ ਸਟੇਜ ਤੇ ਆਉਣ। ਤ੍ਰਿਪਤਾ ਦੇਵੀ ਜੀ, ਉਹ ਸਟੇਜ ਤੇ ਆਉਣ।
राघव गुलेरिया, यहाँ अनंतपुर स्थित जो गुलेर का किला है, इसके संरक्षण में जुड़ा हूँ और ये मैं पिछले चालीस वर्षों से ये मेर, मैं इसको इसका जीर्णोद्धार कर रहा हूँ। और बड़े फ़ख्र की बात है कि हाल ही के वर्षों में हम इसका काफ़ी इसको जो ये कन्वर्ट हो चुका था एक मलबे के ढेर में, उससे इसको हमने ज़िंदा किया है। और उससे भी फ़ख्र की बात है कि आज हम जो गुलेर में एक महान जंग हुई थी, जिसे the battle of Guler के नाम से जाना जाता है, जिसमें गुलेर के राजा गोपाल चंद ने सिखों के दसवें गुरु गुरु गोबिंद सिंह जी के साथ मिलकर लाहौर से एक बर्बरकारी जो आक्रमणकारी दिलावर सिंह का जो बेटा है हुसैनी खान आ रहा था कर वसूली के लिए, उसको मौत के घाट उतारा था। तो उसी का तीन सौ तीसवां साल आज यहाँ गुलेर की पावन धरती पर शिरोमणि गुरुद्वारा प्रबंधक कमेटी के प्रयासों से हो रहा है, जिसके लिए मैं एस जी पी सी का दिल की गहराइयों से, नगरोटा सूरियां जो इकाई है और एस जी पी के इकलौते जो हमारे प्रतिनिधि हैं हिमाचल से दलजीत सिंह भिंडर जी का दिल की गहराइयों से उनका धन्यवाद करता हूँ।
ये कार्यक्रम हमेशा होते रहेंगे?
हाँ, ये कार्यक्रम आगे कोशिश करेंगे कि इस कार्यक्रम की स्मृतियों को जिंदा रखा जाए किसी ढंग से। तो धन्यवाद।
इसके लिए कुछ चित्रकला चित्रकला भी?
हाँ, इस पूरे के पूरे जो ये घटना हुई है उसको जिंदा रखने के लिए, क्योंकि हमारे पास राजा गोपाल चंद का भी कांगड़ा शैली में जो है चित्र उपलब्ध था, गुरु गोबिंद सिंह जी का भी चित्र उपलब्ध था और बहुत सारे हम जब हमारे जो रिसर्चर्स ने उस पर खासकर सेंट्रल यूनिवर्सिटी ऑफ हिमाचल प्रदेश का मैं विशेष रूप से धन्यवाद करना चाहूँगा कि उसके जो डीन स्टडीज़ हैं विजुअल आर्ट्स के निरुपमा मैम और जो हेड ऑफ the department है उज्जवल सर, उनके अथक प्रयासों से और जो हमारे बच्चे हैं सेंट्रल यूनिवर्सिटी में रिसर्च स्कॉलर्स, उन्होंने इसका बड़ा गहन अध्ययन किया इस सारे विषय का। उन चित्रों को उकेरा, उन चित्रों को जो है देखा गया, वो उनका अवलोकन किया गया और फिर उन्होंने उस पर आधारित इतनी खूबसूरत चित्र बनाए कि उस तीन सौ तीस साल पहले हुए जो घटना है आज उन्होंने चित्र के रंगों के माध्यम से उसको जिंदा कर दिया। इसके लिए सी यू के हम बहुत बहुत आभारी हैं।
ਬੜਾ ਖੁਸ਼ ਹੋਏਗਾ। ਉਹਨੇ ਆਉਂਦੇ ਹੀ ਕਾਂਗੜੇ ਦੇ ਉੱਤੇ ਜਿਸ ਵੇਲੇ ਚੜ੍ਹਾਈ ਕੀਤੀ, ਕਾਂਗੜੇ ਦੇ ਰਾਜੇ ਕਿਰਪਾਲ ਚੰਦ ਕਟੋਚੀਏ ਨੇ ਹੁਸੈਨ ਖਾਨ ਦੇ ਨਾਲ ਸੰਧੀ ਕੀਤੀ ਤੇ ਆਪਣਾ ਟੈਕਸ ਦਿੱਤਾ। ਨਾਲ ਦੀ ਨਾਲ ਰਾਜਾ ਅਜਮੇਰ ਚੰਦ ਕਹਿਲੂਰੀਏ ਨੇ ਆ ਕੇ ਵੀ ਇੱਥੇ ਆਪਣਾ ਟੈਕਸ ਦਿੱਤਾ ਤੇ ਉਹਨੇ ਵੀ ਸੰਧੀ ਕਰ ਲਈ ਵੀ ਅਸੀਂ ਤੁਹਾਡੇ ਅਧੀਨ ਆ, ਸਾਡੀਆਂ ਸਟੇਟਾਂ ਵੱਲ ਨਾ ਦੇਖਿਓ। ਪਰ ਕਿਉਂਕਿ ਕਹਿਲੂ ਕਾਂਗੜੇ ਦੇ ਰਾਜੇ ਦੀ ਗੁਲੇਰ ਦੇ ਰਾਜਾ ਗੋਪਾਲ ਚੰਦ ਦੇ ਨਾਲ ਕੁਝ ਸਟੇਟਾਂ ਦੀ ਹੱਦਬੰਦੀ ਸਾਂਝੀ ਹੋਣ ਕਾਰਨ ਆਪਸ ਦੇ ਵਿੱਚ ਬਣਦੀ ਨਹੀਂ ਸੀ, ਉਹਨੇ ਕਿਹਾ ਵੀ ਮੈਂ ਟੈਕਸ ਦਿੱਤਾ ਪਹਿਲਾਂ ਤੇ ਕਿਉਂ ਨਾ ਮੈਂ ਹੁਸੈਨ ਦੀ ਮਦਦ ਲੈ ਲਵਾਂ, ਹੁਸੈਨ ਖਾਨ ਦੀ।
ਉਹਨੇ ਹੁਸੈਨ ਖਾਨ ਦੇ ਕੰਨ ਭਰੇ ਵੀ ਰਾਜਾ ਗੋਪਾਲ ਚੰਦ ਨੂੰ ਕਹੋ ਵੀ ਟੈਕਸ ਦੇਵੇ। ਜਦੋਂ ਰਾਜਾ ਗੋਪਾਲ ਚੰਦ ਨੇ ਟੈਕਸ ਦੇਣ ਦੀ ਗੱਲ ਕੀਤੀ, ਕਹਿੰਦੇ ਟੈਕਸ ਘੱਟ ਹੈ, ਅਸੀਂ ਦਸ ਹਜ਼ਾਰ ਰੁਪਇਆ ਟੈਕਸ ਲੈਣਾ, ਚਾਰ ਹਜ਼ਾਰ ਰੁਪਇਆ ਟੈਕਸ ਨਹੀਂ ਲੈਣਾ। ਵੀ ਜਾਂ ਫਿਰ ਉਹਨਾਂ ਨੇ ਵਿਉਂਤਬੰਦੀ ਬਣਾਈ, ਜਿਵੇਂ ਆ ਹੁਣ ਕਿਸਾਨ ਮੀਟਿੰਗ ਲਈ ਚੰਡੀਗੜ੍ਹ ਸੱਦੇ ਤੇ ਮੋਹਾਲੀ ਆ ਕੇ ਫੜ ਲਏ, ਵੀ ਰਾਜਾ ਗੁਲੇਰ ਨੂੰ ਇੱਥੇ ਹੀ ਫੜ ਲਿਆ ਜਾਵੇ। ਤੇ ਰਾਜਾ ਗੁਲੇਰ ਨੇ, ਰਾਜਾ ਗੋਪਾਲ ਚੰਦ ਨੇ ਇਸ ਗੱਲ ਨੂੰ ਭਲੀ ਭਾਂਤ ਸਮਝ ਲਿਆ ਤੇ ਰਾਜਾ ਗੋਪਾਲ ਚੰਦ ਨੇ ਵਿਉਂਤ ਬਣਾਈ। ਉਹਨੇ ਆਪਣੀ ਖੇਡ ਖੇਡੀ, ਕਿਉਂਕਿ ਉਹ ਰਾਜਸੀ ਸੂਝ-ਬੂਝ ਵਾਲਾ, ਨੇਕ ਇਰਾਦਿਆਂ ਵਾਲਾ ਤੇ ਦ੍ਰਿੜ ਇਰਾਦਿਆਂ ਵਾਲਾ ਰਾਜਾ ਸੀ। ਉਹਨੇ ਸੂਝ-ਬੂਝ ਦੇ ਨਾਲ ਕੰਮ ਲਿਆ। ਕਹਿੰਦਾ ਗੱਲ ਕੀ ਹੈ ਵੀ ਟੈਕਸ ਹੀ ਦੇਣਾ ਨਾ, ਮੈਂ ਟੈਕਸ ਤੁਹਾਨੂੰ ਹੋਰ ਲਿਆ ਕੇ ਦੇ ਦਿੰਦਾ। ਉਹ ਟੈਕਸ ਲੈਣ ਦੇ ਵਾਸਤੇ ਕਿਲੇ ਚ ਆਏ, ਪਰ ਕਿਲੇ ਚ ਆ ਕੇ ਉਹਨਾਂ ਨੇ ਆਪਣਾ ਨਗਾਰਾ ਖੜਕਾ ਦਿੱਤਾ ਵੀ ਮੈਂ ਟੈਕਸ ਨਹੀਂ ਦੇਣਾ, ਮੈਂ ਤੇਰੇ ਨਾਲ ਮੈਦਾਨੇ ਜੰਗ ਦੇ ਵਿੱਚ ਦੋ ਦੋ ਹੱਥ ਕਰਨੇ ਆ। ਆਖਰਕਾਰ ਉੱਨੀ ਪਹਿਰ ਗੁਲੇਰ ਨੂੰ ਘੇਰਾ ਪਿਆ ਰਿਹਾ। ਉੱਨੀ ਪਹਿਰ ਦੇ ਘੇਰੇ ਤੋਂ ਮਗਰੋਂ ਰਾਜਾ ਗੋਪਾਲ ਚੰਦ ਤੇ ਉਹਨਾਂ ਦੀ ਫੌਜ ਬਹੁਤ ਬਹਾਦਰੀ ਦੇ ਨਾਲ ਲੜੀ। ਉੱਨੀ ਪਹਿਰ ਦੇ ਘੇਰੇ ਤੋਂ ਮਗਰੋਂ ਕਲਗੀਧਰ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਹਿਲਕਾਰ ਭੇਜ ਕੇ ਸੁਨੇਹਾ ਦਿੱਤਾ ਗਿਆ ਵੀ ਕਲਗੀਧਰ ਪਾਤਸ਼ਾਹ ਕਿਰਪਾ ਕਰੋ, ਸਾਡੀ ਗੁਲੇਰ ਨੂੰ ਘੇਰਾ ਪਿਆ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਮੈਨੂੰ ਪਤਾ ਹੈ, ਮੈਨੂੰ ਮਾਤਾ ਨੇ ਪਹਿਲਾਂ ਆਗਾਹ ਕੀਤਾ ਸੀ ਵੀ ਲਾਹੌਰ ਤੋਂ ਚੜ੍ਹ ਕੇ ਹੁਸੈਨ ਖਾਨ ਚੱਲ ਆਉਣ ਲੱਗਿਆ ਅਨੰਦਪੁਰ ਸਾਹਿਬ ਤੇ। ਮਾਤਾ ਗੁਜਰ ਕੌਰ ਜੀ ਨੇ ਕਲਗੀਧਰ ਪਾਤਸ਼ਾਹ ਨੂੰ ਕਿਹਾ ਵੀ ਇਹਦਾ ਕੋਈ ਉਪਾਅ ਕਰਨਾ ਚਾਹੀਦਾ। ਕਹਿੰਦੇ ਮਾਤਾ ਜੀ ਘਬਰਾਉਣ ਦੀ ਲੋੜ ਨਹੀਂ, ਇਹ ਜਿਹੜਾ ਹੁਸੈਨ ਖਾਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਚੜ੍ਹ ਕੇ ਆਉਣ ਲੱਗਿਆ, ਇਹ ਰਾਹ ਦੇ ਵਿੱਚ ਹੀ ਮਰ ਮੁੱਕ ਜਾਏਗਾ। ਇਧਰੋਂ ਗੁਲੇਰ ਦੇ ਰਾਜਾ ਗੋਪਾਲ ਚੰਦ ਨੇ ਸੁਨੇਹਾ ਭੇਜਿਆ, ਕਲਗੀਧਰ ਪਾਤਸ਼ਾਹ ਆਪਣੀਆਂ ਫੌਜਾਂ ਦੇ ਨਾਲ ਇਸ ਗੁਲੇਰ ਦੇ ਵਿੱਚ ਲੈ ਕੇ ਫੌਜਾਂ ਪਹੁੰਚੇ। ਰਾਤ ਦਾ ਸਮਾਂ ਸੀ। ਫੌਜ ਨੇ ਦੱਸਿਆ ਵੀ ਸਾਡੇ ਕੋਲ ਫੌਜ ਘੱਟ ਹੈ ਤੇ ਦੂਜੇ ਪਾਸੇ ਫੌਜ ਬਹੁਤੀ ਹੈ। ਕਲਗੀਧਰ ਪਾਤਸ਼ਾਹ ਨੇ ਕਿਹਾ ਪਰ ਸਾਡੇ ਨਾਲ ਪਰਮੇਸ਼ਰ ਹੈ, ਫੌਜ ਭਾਵੇਂ ਉਹਨਾਂ ਦੀ ਵੱਧ ਹੈ ਪਰ ਸਾਡੇ ਨਾਲ ਪਰਮੇਸ਼ਰ ਹੈ। ਕਲਗੀਧਰ ਪਾਤਸ਼ਾਹ ਨੇ ਦਿਨ ਹੋਣ ਦੀ ਦੇਰ ਸੀ, ਨਗਾਰੇ ਤੇ ਚੋਟਾਂ ਲਾਈਆਂ। ਇਧਰੋਂ ਰਾਜਾ ਗੋਪਾਲ ਚੰਦ ਤੇ ਉਧਰੋਂ ਜਸਵਾਂ ਦੇ ਰਾਜੇ ਨੇ ਇਹਨਾਂ ਦਾ ਸਾਥ ਦਿੱਤਾ ਤੇ ਕਲਗੀਧਰ ਪਾਤਸ਼ਾਹ ਨੇ ਅੰਨੇ ਵਾਹ।